ਪਰਦੇ ਦੇ ਪਿੱਛੇ ਬਹੁਤ ਕੁਝ ਚੱਲਦਾ ਹੈ।
ਹੂੰ।
ਜਦੋਂ ਮੀਟਿੰਗ ਹੋਈ ਬਾਰਾਂ ਤਰੀਕ ਦੀ, ਉੱਥੇ ਓ ਆਈ ਸੀ ਦਾ ਬਿਆਨ ਆਇਆ, ਫਿਰ ਟਰੰਪ ਨੇ ਕਸ਼ਮੀਰ ਦੀ ਗੱਲ ਕੀਤੀ ਤੇ ਭਾਰਤ ਦੀ ਲੀਡਰਸ਼ਿਪ ਕਹਿੰਦੀ ਵੀ ਨਹੀਂ, ਕਸ਼ਮੀਰ ਭਾਰਤ ਦਾ ਅੰਦਰੂਨੀ ਮਸਲਾ ਆ, ਅਸੀਂ ਕਿਸੇ ਵੀ ਬਾਹਰੀ ਤਾਕਤ ਨੂੰ ਇਹ ਅਲਾਓ ਨਹੀਂ ਕਰਦੇ ਕਿ ਉਹ ਇਸ ਮਸਲੇ ਦੇ ਵਿੱਚ ਇੰਟਰਵੀਨ ਕਰੇ।
ਹੂੰ। ਹੂੰ। ਜੀ।
ਤੇ ਜੇ ਹੁਣ ਭਾਰਤ ਇਸ ਚੀਜ਼ ਤੋਂ ਪੈਰ ਪਿੱਛੇ ਖਿੱਚਦਾ ਆ, ਤੇ ਤੁਸੀਂ ਦੇਖੋ ਵਿਦੇਸ਼ੀ ਤਾਕਤਾਂ ਇੰਨੀਆਂ ਜ਼ਿਆਦਾ ਇਨਵੋਲਵ ਹੋਈਆਂ ਵਾ, ਫਿਰ ਨਵੀਆਂ ਵਪਾਰਕ ਪਾਬੰਦੀਆਂ ਲਈ ਭਾਰਤ ਤਿਆਰ ਰਹੇ?
ਹੂੰ। ਹੂੰ। ਹੂੰ।
ਫਿਰ ਤਾਂ ਸਿੱਧੀ ਜਿਹੀ ਗੱਲ ਹੈ ਨਾ, ਉਹਨਾਂ ਕਹਿਣਾ ਵੀ ਤੁਸੀਂ ਗੜਬੜ ਕਿਉਂ ਕਰਦੇ ਹੋ ਵੀ ਜੇ ਕਿਸੇ ਥਾਂ ਦਾ ਰੌਲਾ ਤੇ ਬਹਿ ਕੇ ਮੁਕਾ ਲਓ।
ਜੀ। ਬਹਿ ਕੇ ਮੁਕਾ ਲਓ।
ਤੁਸੀਂ ਕਹਿੰਦੇ ਹੋ ਪੀਓਕੇ ਛੱਡ ਦਿਓ, ਸਾਨੂੰ ਦੇ ਦਿਓ ਗਿਲਗਿਤ ਤੱਕ ਦਾ ਇਲਾਕਾ, ਉਹ ਕਹਿੰਦੇ ਆ ਕਿ ਇਹਨੂੰ ਛੱਡ ਦਿਓ, ਤੇ ਮੈਂ ਤੇ ਇਹ ਕਹਿਣਾ ਕਿ ਉਹ ਰਾਜਾ ਹਰੀ ਸਿੰਘ ਦੀ ਸਟੇਟ ਆ, ਤੁਸੀਂ ਦੋਵੇਂ ਛੱਡ ਦਿਓ ਯਾਰ।
ਹੂੰ। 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 ਜੀ।
ਕਸ਼ਮੀਰ ਦੇ ਲੋਕ ਤਾਂ ਤੁਹਾਡੇ ਦੋਵਾਂ ਤੋਂ ਆਜ਼ਾਦੀ ਚਾਹੁੰਦੇ ਆ, ਨਾ ਉਹ ਭਾਰਤ ਨਾਲ ਰਹਿਣਾ ਚਾਹੁੰਦੇ ਆ, ਨਾ ਉਹ ਪਾਕਿਸਤਾਨ ਨਾਲ ਰਹਿਣਾ ਚਾਹੁੰਦੇ ਆ।
ਬਿਲਕੁਲ। ਨਾ ਪਾਕਿਸਤਾਨ। ਹੂੰ।
ਤੁਸੀਂ ਉਹਨਾਂ ਦੇ ਨਾਲ ਵਪਾਰਕ ਸਮਝੌਤੇ ਕਰੋ, ਉਹਨਾਂ ਦਾ ਐਪਲ ਖਰੀਦੋ, ਉਹ ਚਾਈਨਾ ਨੂੰ ਵੇਚਣ, ਅਮਰੀਕਾ ਨੂੰ ਵੇਚਣ, ਤੁਹਾਨੂੰ ਵੇਚਣ, ਠੀਕ ਹੈ।
ਹੂੰ। ਹੂੰ। ਹੂੰ।
ਤੁਸੀਂ ਉਹਨਾਂ ਦੇ ਨਾਲ ਆਪਣੇ ਹੌਸਲੇ ਦੇ ਵਿੱਚ ਲੈ ਸਕਦੇ ਹੋ, ਤੁਸੀਂ ਉਹਨਾਂ ਨੂੰ ਯਕੀਨ 'ਚ ਲੈ ਸਕਦੇ ਹੋ, ਜਿਹੜਾ ਯਕੀਨ ਰਾਜਾ ਹਰੀ ਸਿੰਘ ਨੂੰ ਸਰਦਾਰ ਪਟੇਲ ਨੇ ਦਿੱਤਾ ਸੀ ਕਿ ਅਸੀਂ ਤੁਹਾਨੂੰ ਧਾਰਾ ਤਿੰਨ ਸੌ ਸੱਤਰ ਦਿੰਦੇ ਹਾਂ, ਜਿਹਦੇ ਤਹਿਤ ਤੁਹਾਡੇ ਕੋਲ ਵੱਧ ਅਧਿਕਾਰ ਹੋਣਗੇ, ਪਰ ਤੁਸੀਂ ਤਾਂ ਉਹ ਵੀ ਖੋਹ ਲਈ।
ਹੂੰ। ਹੂੰ। ਜੀ। ਹੂੰ।
ਤੁਸੀਂ ਲੋਕਾਂ ਦੇ ਵਿਸ਼ਵਾਸ ਦੇ ਨਾਲ ਧੋਖਾ ਕਰਕੇ ਤੇ ਫਿਰ ਕਹਿੰਦੇ ਹੋ ਕਿ ਲੋਕ ਵਿਦਰੋਹ ਵੀ ਨਾ ਕਰਨ, ਇਹ ਗੱਲ ਜਾਇਜ਼ ਨਹੀਂ।
ਹੂੰ। ਹੂੰ।